ਲਓ ਵੀ ਬਾਬਿਓ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਜਾ ਰਹੇ ਆ ਗੁਰਦੁਆਰੇ talan sahib ਤੇ ਬਲੌਗ ਦੇ ਨਾਲ ਬਣੇ ਰਹੋ ਬਾਈ। ਅੱਜ ਦਿਖਾਵਾਂਗੇ ਤੁਹਾਨੂੰ ਗੁਰਦੁਆਰਾ talan sahib. ਮੇਨ ਰੋਡ ਤੇ ਆ, ਥੋੜੀ ਜਿਹੀ ਹਵਾ ਦੀ ਪ੍ਰੋਬਲਮ ਆ ਤੇ ਅੱਗੇ ਜਾ ਕੇ ਤੁਹਾਨੂੰ ਰੋਕ ਕੇ ਦਿਖਾਵਾਂਗੇ। ਲਓ ਬਾਈ, ਆ ਵੀ ਬੰਦੇ ਆਪਣੇ ਨਾਲ ਚੱਲੇ ਆ ਬਾਬਾ ਜੀ ਦੇ। ਸੰਡੇ ਜ਼ਿਆਦਾ ਰਸ਼ ਹੁੰਦਾ ਬਾਈ talan sahib ਬਾਬਿਆਂ ਦੇ, ਤੇ ਜਾ ਕੇ ਤੁਹਾਨੂੰ ਗੁਰਦੁਆਰੇ ਦਰਸ਼ਨ ਕਰਾਵਾਂਗੇ। ਲਓ ਜੀ, ਆ ਗਏ ਆ ਪਿੰਡ ਤੱਲਣ ਆਪਾਂ। ਕਾਫੀ ਵੱਡਾ ਨਾ ਪਿੰਡ। ਲਓ ਜੀ, ਲਾਈਏ ਪਾਰਕਿੰਗ ਤੇ ਚਲੀਏ ਬਾਬਿਆਂ ਦੇ। ਪਹੁੰਚ ਗਏ ਆ ਬਾਬਿਓ। ਇੱਥੇ ਆਪਣੇ ਲੱਗੂਗੀ ਪਰਚੀ, ਪਰਚੀ ਲੈ ਲਈ ਅਮਨ। ਲਓ ਬਾਈ, ਪਹੁੰਚ ਗਏ ਆਪਾਂ ਬਾਬਿਆਂ ਦੇ।
ਹਰ ਐਤਵਾਰ ਬਾਈ ਇੱਥੇ ਇੱਦਾਂ ਹੀ ਦੁਕਾਨਾਂ ਲੱਗਦੀਆਂ, ਇੱਦਾਂ ਹੀ ਖਿਡੌਣੇ ਬੱਚਿਆਂ ਦੇ, ਧੂਫ, ਅਗਰਬੱਤੀ, ਅਚਾਰਾਂ ਦੀਆਂ ਦੁਕਾਨਾਂ, ਕਾਫੀ ਤਰ੍ਹਾਂ ਦੀਆਂ ਦੁਕਾਨਾਂ ਲੱਗਦੀਆਂ ਇੱਥੇ, ਜਿੱਥੇ ਐਤਵਾਰ ਵਾਲੇ ਦਿਨ ਐਤਵਾਰ।
ਲਓ ਬਈ, ਗਿਆਨੀ ਭਾਈ ਹੱਸੀ ਜਾਂਦਾ ਸਾਡੇ ਵੱਲ ਦੇਖ ਦੇਖ ਕੇ। ਇਹ ਦੇਖੂਗਾ ਇੱਕ ਵਾਰੀ।
ਇੱਦਾਂ ਹੀ ਚੱਲਦਾ ਇੱਥੇ ਕੰਮ ਬਾਬਾ ਜੀ ਦੇ। ਉੱਧਰ ਦੇਖ ਲਓ ਬਾਈ, ਇਹ ਦਰਬਾਰ ਵੱਲ ਜਾਂਦੀ ਹੈ ਸੜਕ। ਦੇਖ ਸਕਦੇ ਆ ਅੱਜ ਦੁਕਾਨਾਂ ਦੇ ਕਿੰਨੇ ਰੌਣਕ ਮੇਲੇ ਲੱਗੇ ਹੋਏ ਆ ਬਾਬਾ ਜੀ ਦੇ। ਪਿੰਡ ਤੱਲਣ, ਜਿੱਥੇ ਬਾਬਾ ਜੀ ਦਾ ਗੁਰਦੁਆਰਾ ਸਥਿਤ ਆ। ਸਫਾਈ ਕਰ ਰਹੇ ਆ। ਸੇਵਾ ਹੀ ਬਾਬਾ ਜੀ ਨਾਲ ਨਾਲ ਹੀ ਚੱਲਦੀ ਹੈ ਇੱਥੇ। ਇੱਧਰ ਸਰੋਵਰ ਆ ਬਾਬਾ ਜੀ ਦਾ ਲੈਫਟ ਸਾਈਡ।
ਤੇ ਪਹੁੰਚ ਗਏ ਆਪਾਂ ਬਾਬਿਆਂ ਦੇ।
ਤੇ ਲੋ ਬਾਈ, ਫਾਈਨਲੀ।
ਧੰਨ ਧੰਨ ਬਾਬਾ ਨਿਹਾਲ ਸਿੰਘ ਜੀ, ਪਿੰਡ ਟੱਲਣ। ਚਲੀਏ ਅੰਦਰ।
ਮਹਾਰਾਜ ਕਹਿੰਦੇ, ਜਿਹੜਾ ਲਾਹਾ ਮਿਲਦਾ, ਚੌਂਕੜਾ ਲਾ ਕੇ ਲੈ ਲਓ ਲਾਹਾ, ਪਤਾ ਨਹੀਂ ਅਗਲਾ ਸਾਹ।
ਅਬਿਨਾਸੀ ਪ੍ਰਭ ਮਨ ਮੇ ਰਾਖ।
ਮਾਨਿ ਕੀ ਤੂੰ ਪ੍ਰੀਤ ਤਿਆਗ।
ਤਿਸ ਤੇ ਪਰੇ ਨਹੀਂ ਕਿਛ ਕੋਏ।
ਸਰਬ ਨਿਰੰਤਰ ਏਕੋ ਸੋਏ।
ਆਪੇ ਕੀਨਾ ਆਪੇ ਦਾਨਾ।
ਜੈ ਕਬੀਰ ਕਬੀਰ ਜਾਨਾ।
ਆਪ ਜਿਨ ਦੇ।
ਜਨ ਦਾਸ ਨਾਮ ਧਿਆਵੇ ਸੇ।
ਸਿਵ ਗੁਣ ਮੈਂ ਜਾ ਕੋ ਭਰਮਾਏ।
ਜਨਮ ਮਰੇ ਫਿਰ ਆਵੇ ਜਾਏ।
ਤਿਸ ਨੀਚ ਤਿਸ ਤੇ ਸਥਾਨ।
ਜੈਸਾ ਚਿਤਾਵੇ ਤੈਸਾ ਨਾਨਕ ਦਾਨ।
ਨਾਨਾ ਰੂਪ ਨਾਨਾ ਜਾ ਕੇ ਰੰਗ।
ਨਾਨਾ ਭੇਖ ਕਰੇ ਇਕ ਰੰਗ।
ਨਾਨਾ ਬਿਧ ਕੀਨੋ ਵਿਸਤਾਰ।
ਪ੍ਰਭ ਅਬਿਨਾਸੀ ਏਕ।
ਆਈ ਤਿਸੈ ਸਭ
ਸਤਿਨਾਮ
ਵਿਸਵਾਸ ਸਚ ਨਾਨਕ ਤੇ ਪਾਏ।
ਲਓ ਜੀ, ਕੜਾਹ ਪ੍ਰਸ਼ਾਦ ਮਿਲ ਗਿਆ ਤੇ ਚਲੀਏ ਹੁਣ ਬਾਬਾ ਜੀ ਦੇ ਲੰਗਰ ਹਾਲ ਵੱਲੋਂ। ਬਾਬੇ ਚਲੇ ਲੰਗਰ ਖਾਣ। ਦੂਜੀ ਵਾਰੀ ਪ੍ਰਸ਼ਾਦ, ਇੱਕ ਵਾਰੀ ਨਹੀਂ, ਦੂਜੀ ਵਾਰ ਪ੍ਰਸ਼ਾਦ।
ਮਨ ਕਰਕੇ ਉਹ ਕਿੱਦਾਂ ਹੁੰਦੀ ਆ? ਜਦੋਂ ਸੰਗਤ ਵਿੱਚ ਬਹਿ ਕੇ ਮਨ ਕਰਕੇ ਗੁਰੂ
ਉਧਰ ਉਧਰ। ਓਏ ਹੋਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੰਗਰ ਚੱਲ ਰਿਹਾ ਤੇ ਕਰੀਏ ਸ਼ੁਰੂ। ਸੋ ਲਓ ਜੀ ਪਿਆਰਿਓ, ਆਪਾਂ ਦਰਸ਼ਨ ਕਰੇ ਆ ਬਾਬਾ ਜੀ ਦੇ, ਲੰਗਰ ਵੀ ਛਕੇ ਆ ਤੇ ਬਲੌਗ ਵਧੀਆ ਲੱਗਿਆ ਤਾਂ like ਕਰ ਦਿਓ ਤੇ ਜੇ ਕੋਈ ਆਪਣਾ ਵੀਰ ਆਇਆ ਹੋਇਆ ਇੱਧਰ ਤੇ ਕਮੈਂਟ ਕਰ ਦਿਓ।
ਤੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਸਾਡੇ ਨਾਲ ਬੜਾ ਘਾਟਾ ਹੋਇਆ, ਸਾਨੂੰ ਸੈਂਡਵਿਚ ਨਹੀਂ ਮਿਲੇ, ਬਾਕੀ ਸਾਰਿਆਂ ਨੂੰ ਮਿਲ ਗਏ। ਖੜੇ ਰਹੇ ਬਾਬੇ, ਸੈਂਡਵਿਚ ਨਹੀਂ ਮਿਲੇ ਸਾਨੂੰ ਪਰ। ਤੇ ਹੁਣ ਉਦਾਸ ਜੇ ਹੋ ਗਏ ਹੀ ਚੱਲੇ, ਸੈਂਡਵਿਚ ਨਹੀਂ ਮਿਲੇ। ਤੇ ਚਲੋ ਬਾਈ, ਮਿਲਦੇ ਆ ਜੀ। ਲੰਗਰ ਬਹੁਤ ਵਧੀਆ ਛਕਿਆ, ਦੁਕਾਨਾਂ ਦਾ ਮਾਹੌਲ ਲੱਗਾ ਹੋਇਆ। ਗੁੱਡਾ ਗਾਡਾ ਲੈਣਾ ਤਾਂ ਦੱਸ ਦਿਓ ਓਏ, ਕੋਈ 20-25 ਰੁਪਏ ਵਾਲੀ ਚੀਜ਼ ਲੈਣੀ ਤਾਂ। ਚਲੋ ਬਾਈ, ਚਲੀਏ ਘਰ ਨੂੰ।